ਸਮਾਣਾ 'ਚ ਕਾਫੀ ਦਿਨਾਂ ਦੇ ਬਾਅਦ ਬਰਸਾਤ ਸ਼ੁਰੂ ਹੋਈ ਹੈ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਹੁੰਮਸ ਭਰੀ ਗਰਮੀ ਸੀ। ਤੁਸੀਂ ਦੇਖ ਰਹੇ ਹੋ ਸਮਾਣਾ ਸ਼ਹਿਰ ਦੀ ਗਲੀਆਂ ਦੇ ਵਿੱਚ ਬਰਸਾਤ ਦਾ ਪਾਣੀ ਕਿੰਨੀ ਤੇਜ਼ੀ ਨਾਲ ਚੱਲ ਰਿਹਾ ਹੈ। ਤੁਸੀਂ ਦੇਖੋ, ਗਲੀਆਂ ਦੇ ਵਿੱਚ ਪਾਣੀ ਸ਼ੁਰੂ ਹੋ ਗਿਆ, ਗਲੀਆਂ ਦੇ ਵਿੱਚ ਪਾਣੀ ਜਮ੍ਹਾਂ, ਬਰਸਾਤ ਤੇਜ਼ ਹੈ। ਕਿਸਾਨਾਂ ਨੂੰ ਵੀ ਇਹਦਾ ਫਾਇਦਾ ਹੋਵੇਗਾ, ਲੇਕਿਨ ਇਹ ਬਰਸਾਤ ਗਰਮੀ ਤੋਂ ਰਾਹਤ ਦੇਣ ਵਾਲੀ ਹੈ। ਕਾਫੀ ਦਿਨਾਂ ਤੋਂ, ਕਰੀਬ 20-25 ਦਿਨ ਤੋਂ ਗਰਮੀ ਇੰਨੀ ਜ਼ਿਆਦਾ ਪੈ ਰਹੀ ਸੀ ਕਿ ਲੋਕਾਂ ਦਾ ਜੀਵਨ ਪ੍ਰਭਾਵਿਤ ਹੋਇਆ ਥਾ। ਪਸ਼ੂ ਪੰਛੀ ਔਰ ਕਿਸਾਨ ਸਭ ਬਰਸਾਤ ਨਾ ਹੋਣ ਕਰਕੇ ਪਰੇਸ਼ਾਨ ਸੀ, ਲੇਕਿਨ ਪ੍ਰਮਾਤਮਾ ਨੇ ਕਿਰਪਾ ਕੀਤੀ, ਇੰਦਰ ਦੇਵਤਾ ਅੱਜ ਖੁਸ਼ ਹੋਏ ਹੈ ਔਰ ਸਮਾਣਾ ਦੇ ਵਿੱਚ ਬਰਸਾਤ ਸ਼ੁਰੂ ਹੋਈ ਹੈ। ਸ਼ਹਿਰ ਦੇ ਵਿੱਚ ਬਰਸਾਤ ਹੋਈ ਹੈ, ਪਹਿਲੀ ਬਰਸਾਤ ਮਾਨਸੂਨ ਦੀ। ਤੁਸੀਂ ਦੇਖ ਰਹੇ ਹੋ ਕਿੰਨੀ ਮੁਸ਼ਕਲ ਦਾ ਸਾਹਮਣਾ, ਲੇਕਿਨ ਗਰਮੀ ਤੋਂ ਰਾਹਤ ਮਿਲੀ ਹੈ। ਲੇਕਿਨ ਗਰਮੀ ਦੇ ਨਾਲ ਨਾਲ ਜਿੱਥੇ ਬਾਜ਼ਾਰਾਂ ਦੇ ਵਿੱਚ, ਬੱਸ ਸਟੈਂਡ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਬੀਬੀਆਂ ਆ ਰਹੀਆਂ, ਬੱਸ ਤੋਂ ਉਤਰੀਆਂ, ਪਾਣੀ ਕੇ ਵਿੱਚੋਂ ਲੰਘ ਕੇ ਜਾ ਰਹੀਆਂ, ਚੱਪਲਾਂ ਹੱਥ ਦੇ ਵਿੱਚ ਹੈ।
ਦਰਸ਼ਨ ਰਾਣੀ।
ਹਾਂ, ਕੀ ਹਾਲਾਤ ਹੈ ਬਾਜ਼ਾਰ ਦੇ?
ਹਾਂ, ਮਾੜੀ ਨੇ ਵੀਰ ਜੀ।
ਅੱਜ ਇੰਨਾ ਮੀਂਹ ਤਾਂ ਅਜੇ ਪਿਆ ਨਹੀਂ।
ਹਾਂ, ਬਹੁਤ ਗੰਦਾ ਹਾਲ ਹੈ ਬਾਈ।
ਤੇ ਕਿੰਨਾ ਕੁ ਮਤਲਬ ਪਾਣੀ, ਬੱਸ ਤੋਂ ਉਤਰੇ ਹੋ ਤੁਸੀਂ?
ਹਾਂਜੀ, ਹਾਂਜੀ।
ਅੱਡੇ 'ਤੇ ਪਾਣੀ ਖੜਾ ਹੈ?
ਬਹੁਤ ਖੜਾ ਵੀਰੇ, ਬਹੁਤ ਜ਼ਿਆਦਾ ਬੁਰਾ ਹਾਲ।
ਹੋਰ ਵੀ ਸਵਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿਹੜੇ ਇਸ ਬਰਸਾਤ ਦੇ ਵਿੱਚ ਲੰਘ ਰਹੇ ਹੈ। ਤੁਸੀਂ ਦੇਖੋ, ਇਹ ਬੱਚੇ ਹੈ ਨਾ, ਆ ਰਹੇ ਹੈ, ਬੱਸ ਤੋਂ ਉਤਰੇ ਹੋਣੇ, ਲੇਕਿਨ ਇਸ ਬਰਸਾਤ ਦੇ ਵਿੱਚ ਜੁੱਤੇ ਹੱਥ ਵਿੱਚ ਲੈ ਕੇ ਜਾਣ ਨੂੰ ਮਜਬੂਰ ਹੈ। ਇਹ ਦੇਖੋ, ਬੱਚਾ ਗੋਦੀ ਤੇ ਲੈ ਕੇ ਜਾ ਰਹੇ ਹੈ, ਬੱਚੇ ਨੂੰ ਗੋਦੀ ਤੇ ਲੈ ਕੇ ਇਹ ਮੱਥਾ ਟੇਕਣ ਕਹੀਂ ਜਾਣਾ ਹੋਗਾ, ਲੇਕਿਨ ਬਰਸਾਤ ਦੇ ਹਾਲਾਤ।
ਤੁਸੀਂ ਇੰਜੋਏ ਲੈ ਰਹੇ ਹੋ ਜੀ?
ਦਿਖਾਣਾ, ਦਿਖਾਣਾ, ਇੱਕ ਮਿੰਟ ਦਿਖਾਣਾ।
ਇੰਜੋਏ ਕਰ ਰਹੇ ਹੋ?
ਨਹੀਂ, ਨਹੀਂ, ਤੁਹਾਨੂੰ ਕੋਈ ਚੀਜ਼ ਦਿਖਾਣਾ।
ਹੱਥ ਪਾ ਲਿਆ ਇਹ ਬਾਰਿਸ਼ ਕਰਕੇ ਦੇਖੋ ਕਿੰਨਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ, ਪਾਣੀ ਵਿੱਚ ਦੀ ਫਿਰਦੇ ਨੇ ਸਾਰੇ, ਪਰੇਸ਼ਾਨ ਬਹੁਤ ਨੇ। ਬੱਸ ਅੱਡਾ ਸਮਾਣਾ।
ਸਾਰਾ ਡੁੱਬਿਆ ਪਿਆ ਹੈ?
ਹਾਂਜੀ, ਹਾਂਜੀ, ਸਾਰਾ ਹੀ ਡੁੱਬਿਆ ਪਿਆ। ਦੇਖੋ, ਆਪਾਂ ਵੀ ਦੇਖੋ, ਆ ਬੂਟ ਹੱਥ 'ਚ ਫੜੀ ਫਿਰਦੇ ਆ, ਡਿਊਟੀ ਜਾਣਾ, ਡਿਊਟੀ ਤੇ ਬਹੁਤ ਔਖਾ ਹੋ ਜਾਂਦਾ ਜੀ।
ਡਿਊਟੀ ਜਾਣਾ ਹੈ, ਕਿੱਥੇ ਜਾਣਾ ਹੈ?
ਪਟਿਆਲੇ ਜਾਣਾ ਜੀ ਸਾਨੇ।
ਪਟਿਆਲੇ ਜਾਣਾ ਹੈ, ਲੇਕਿਨ ਬਰਸਾਤ ਦੇ ਹਾਲਾਤ, ਤੁਸੀਂ ਪਹਿਲੀ ਬਰਸਾਤ ਨੇ ਸ਼ਹਿਰ ਨੂੰ ਜਲਥਲ ਕਰਤਾ।
ਬੰਤ ਸਿੰਘ ਜੀ।
ਬੰਤ ਸਿੰਘ, ਕੀ ਹਾਲਾਤ ਹੈ? ਮੀਂਹ ਤਾਂ ਬੜਾ
ਹਾਲਾਤ ਬਹੁਤ ਵਧੀਆ ਹੋ ਗਿਆ ਜੀ, ਜੱਟ ਬਚ ਗਏ।
ਜੱਟ ਬਚ ਗਏ, ਪਰ ਮੀਂਹ ਬਾਜ਼ਾਰ ਦਾ?
ਬਾਜ਼ਾਰ ਦਾ ਤਾਂ ਬੁਰਾ ਹਾਲ ਆ।
ਬੁਰਾ ਹਾਲ ਹੈ।
ਨਿਕਾਸੀ ਨਹੀਂ ਨਾ ਹੈ। ਇਹ ਜਿਹੜੇ ਇਹਨਾਂ ਨੇ ਗਲੀਆਂ ਬੰਦ ਕਰਤੀਆਂ ਨਾ, ਉਹ ਉਹਨਾਂ ਨੇ ਪਾਣੀ ਰੋਕਤਾ ਸਾਰਾ, ਪੈਪ ਚੱਲਦੇ ਨਹੀਂ ਹੈਗੇ।
ਤੁਸੀਂ ਕਿੱਧਰ ਆ ਗਏ? ਇੱਧਰ ਨੂੰ ਬੰਦ ਹੋ ਗਿਆ। ਪਿੱਛੇ ਪਾਣੀ ਦਿਖਾਇਆ ਹੈ। ਹਾਂ, ਕੀ ਨਾਮ ਭੈਣ ਜੀ ਤੁਹਾਡਾ?
ਮੇਰਾ ਨਾਮ ਹਰਦੀਪ ਕੌਰ ਜੀ।
ਹਾਂ, ਕੀ ਹਾਲਾਤ ਹੈ ਸੇਖੋਂ ਕਲੋਨੀ ਤੁਸੀਂ ਲੰਘ ਰਹੇ ਹੋ?
ਇਹ ਹਾਲਾਤ ਇਸ ਕਰਕੇ ਨੇ ਜੀ, ਜਿਹੜੀਆਂ ਗਲੀਆਂ 'ਚ ਸਫਾਈ ਨਹੀਂ ਹੈਗੀ। ਆਹ ਦੇਖੋ ਕੂੜਾ ਕਰਕਟ ਕਿਵੇਂ ਸਾਰਾ, ਇਹ ਸੀਵਰੇਜ ਦੇ ਕੈਂਟਰ ਰੋਕ ਰੱਖੇ ਨੇ।
ਤੁਹਾਡਾ ਮੋਟਰਸਾਈਕਲ ਬੰਦ ਹੋ ਗਿਆ ਇੱਥੇ?
ਮੋਟਰਸਾਈਕਲ ਬੰਦ ਹੋ ਗਿਆ, ਪਾਣੀ ਡੁੱਬ ਗਿਆ ਮੋਟਰਸਾਈਕਲ ਜਮੀ।
ਕਿੰਨੀ ਦੂਰ ਜਾਣਾ ਤੁਹਾਨੂੰ ਹੁਣ?
ਮੈਂ ਜਾਣਾ ਤਾਂ ਇੱਥੇ ਹੀ ਹੈ, ਭਵਾਨੀਗੜ੍ਹ ਰੋਡ ਤੇ। ਹਾਂਜੀ।
ਪ੍ਰੋਬਲਮ ਆ ਰਹੀ ਹੈ ਨਾ?
ਪ੍ਰੋਬਲਮ ਆ ਰਹੀ ਹੈ ਜੀ।
ਬਾਕੀ ਸੜਕਾਂ ਤੇ ਵੀ ਪਾਣੀ ਖੜਾ ਹੈ?
ਹਾਂਜੀ, ਸਭ ਸੜਕਾਂ ਤੇ ਪਾਣੀ ਖੜਾ ਇਸ ਕਾਰਨ ਹੈ ਕਿਉਂਕਿ ਆਹ ਦੇਖੋ ਕੂੜਾ ਕਰਕਟ ਆ।
ਪਰ ਮੀਂਹ ਤੋਂ ਕੁਛ ਰਾਹਤ ਮਿਲੀ?
ਹਾਂਜੀ, ਹਾਂ, ਮੀਂਹ ਤੋਂ ਰਾਹਤ ਤਾਂ ਮਿਲੀ ਜੀ, ਬੜੀ ਖੁਸ਼ੀ ਹੋਈ ਹੈ।
ਪਰ ਇਹ ਮੁਸੀਬਤ ਵੀ ਹੈ।
ਹਾਂਜੀ ਹਾਂ, ਬਹੁਤ ਖੁਸ਼ੀ ਹੋਈ ਹੈ, ਮੀਂਹ ਪਿਆ, ਪਰ ਸਫਾਈ ਰੱਖਣੀ ਚਾਹੀਦੀ ਹੈ।
ਠੀਕ।
ਇਹ ਜਿਹੜੀ ਸਫਾਈ ਨਹੀਂ ਨਾ ਰਹੀ, ਇਹ ਉਹਨਾਂ ਦੇ ਕਾਰਨ ਸੜਕਾਂ ਤੇ ਪਾਣੀ ਖੜਾ ਇਹਨਾਂ ਨੇ।
ਠੀਕ ਹੈ, thank you.
ਹਾਂਜੀ ਹਾਂ।
ਤੁਹਾਡਾ?
ਰਾਕੇਸ਼ ਕੁਮਾਰ।
ਹਾਂ, ਕੀ ਲੈ ਕੇ ਆ ਰਹੇ ਹੋ?
ਕਣਕ ਜੀ।
ਇਨ ਗਲੀਆਂ 'ਚ ਪਾਣੀ ਕਿੰਨਾ ਹੈ?
ਗੋਡੇ ਗੋਡੇ ਪਾਣੀ ਜੀ।
ਮੁਸ਼ਕਿਲ ਆ ਰਹੀ ਹੈ?
ਹਾਂਜੀ।
ਕਿਹੜੀ ਕਲੋਨੀ ਹੈ ਇਹ?
ਪਤਾ ਨਹੀਂ ਜੀ ਇਹਨਾਂ ਦੀ ਕਿਹੜੀ ਕਲੋਨੀ।
ਸਰ ਤੁਹਾਡਾ?
ਪਾਲਾ ਰਾਮ।
ਹਾਂ, ਕੀ ਹਾਲਾਤ ਹੈ ਗਲੀਆਂ ਦੇ?
ਗਲੀਆਂ ਦੇ ਹਾਲਾਤ ਖਰਾਬ ਨੇ ਜੀ।
ਕਿੰਨਾ ਪਾਣੀ ਹੈ?
ਪੱਟ ਪੱਟ ਆ ਰਿਹਾ ਹੈ।
ਆ ਰਿਹਾ ਹੈ, ਠੀਕ ਹੈ। ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.